ਕੋਈ ਦਿੱਕਤ ਨਹੀਂ। ਤੁਹਾਨੂੰ ਸੁਖਦੇਵ ਸਿੰਘ ਕਹੇ।
ਸੁਖਦੇਵ ਸਿੰਘ ਨਹੀਂ, ਮੈਂ ਸੁਖਦੇਵ ਸਿੰਘ ਨਹੀਂ।
ਇਹ ਗੱਲ ਕਹੇ ਵੀ ਤੂੰ ਮੈਨੂੰ ਟਾਈਮ ਲਾ ਦੇ ਪ੍ਰਧਾਨ ਮੰਤਰੀ ਤੋਂ, ਮੇਰਾ ਟਾਈਮ ਲੈਣ ਦਾ ਕੋਈ ਮੈਟਰ ਨਹੀਂ।
ਨਹੀਂ,
ਪਰ ਤੁਹਾਨੂੰ ਹਜ਼ਾਰਾਂ ਕਿਸਾਨ ਬੈਠੇ, 7-800 ਕਿਸਾਨ ਉਦੋਂ ਮਰ ਗਿਆ, 25 ਤੋਂ ਅੱਜ ਇੱਕ ਅੰਕੜਾ ਪਾਰ ਕਰ ਗਿਆ।
ਮੈਂ ਕਹਿ ਰਿਹਾ।
ਸਰਕਾਰ ਨੂੰ ਉਹ ਲੋਕ ਦੀਂਹਦੇ ਜਾਂ ਨਹੀਂ ਦੀਂਹਦੇ, ਮੈਨੂੰ ਇਹ ਤਾਂ ਦੱਸੋ।
ਸਭ ਕੁਝ ਦੀਂਹਦਾ। ਅਸੀਂ ਚਲੋ ਤੁਸੀਂ ਟਾਈਮ ਨਾ ਮੰਗਿਆ ਜੇ, ਮੈਂ ਤੁਹਾਨੂੰ ਟਾਈਮ ਮੈਂ ਲੈ ਕੇ ਚੱਲਾਂਗਾ, ਮੈਂ ਲੈ ਕੇ।
ਨਹੀਂ ਨਹੀਂ, ਪਰ ਨਹੀਂ ਨਹੀਂ, ਸਾਡੇ ਵਾਸਤੇ ਉਹ ਕੰਧਾਂ ਕਿਉਂ ਕੱਢੀਆਂ ਗਈਆਂ? ਮੈਨੂੰ ਇਹਦਾ ਜਵਾਬ ਨਹੀਂ ਨਹੀਂ, ਕੰਧਾਂ ਕੱਢੀਆਂ ਪੈਂਦੀਆਂ ਨੇ, ਕਮਾਲ ਕਰਦੇ ਬਿਨਾਂ ਵਜ੍ਹਾ।
ਕੋਈ ਕੰਧ ਨਹੀਂ ਕੱਢੀ ਗਈ।
ਬੱਜਰੀ ਸੀਮੈਂਟ ਦੇ ਵਿੱਚ
ਨਾ ਹੁਣ ਤੁਸੀਂ ਇੱਥੇ ਆਏ ਜੇ, ਅਸੀਂ ਵਧਾਈਆਂ ਦੀ ਕੰਧ ਕੱਢ ਦਈਏ, ਫਿਰ ਤੁਸੀਂ ਕੀ ਕਹੋਗੇ, ਦੱਸੋ?
ਮੇਰੀ ਗੱਲ ਨਹੀਂ ਸਮਝ, ਇੱਕ ਮਿੰਟ ਮੇਰੀ ਗੱਲ ਸੁਣੋ। ਹੁਣ ਇੱਥੇ ਦੇਖੋ, ਮੈਂ ਇਹੋ ਗੱਲ ਕਹਿ ਰਿਹਾ ਵੀ ਪ੍ਰੋਟੈਸਟ ਦੇ ਨਾਲ ਇਹਨਾਂ ਮਸਲਿਆਂ ਨੂੰ ਨਹੀਂ, ਇਹ ਆਪਾਂ ਨੂੰ ਟੇਬਲ ਤੇ ਬੈਠ ਕੇ ਗੱਲ ਕਰਨੀ ਪਏਗੀ।
ਅਸੀਂ
ਉਹੀ ਹੈ ਨਾ ਜੀ, ਸਾਨੂੰ ਅੱਜ ਮੌਕਾ ਹੀ ਸਾਨੂੰ ਅੱਜ ਮਿਲਦਾ।
70 ਸਾਲ ਸਾਨੂੰ ਕਿਸੇ ਨੇ ਅਜੇ ਤੱਕ ਟੇਬਲ ਹੀ ਨਹੀਂ ਮਿਲਿਆ।
ਇਲੈਕਸ਼ਨ ਆਉਂਦਾ ਸਾਨੂੰ।
ਉਹ ਮੇਰੇ ਵੀਰ, 15 ਦਿਨ ਚੱਲਣਾ ਹੈ।
ਉਹੀ ਗੱਲ।
ਫਿਰ ਮੌਕੇ, ਇਸ ਮੌਕੇ ਨੂੰ ਇਸ ਮੌਕੇ ਨੂੰ ਐਨਕੈਸ਼ ਕਰੋ।
ਉਦੋਂ ਬਾਅਦ ਤੁਸੀਂ
ਸਬਜ਼ ਬਾਗ ਵਿਖਾਏ ਜਾਂਦੇ ਆ, ਪਰ ਉਹ ਲੋਕ ਜਾਗਰੂਕ ਹੋ ਚੁੱਕੇ ਨੇ। ਜੇਕਰ ਸਾਡੇ ਲਈ ਕੰਧਾਂ ਕੱਢੀਆਂ ਜਾ ਸਕਦੀਆਂ, ਸਾਡੇ ਲਈ ਕਿੱਲ ਲਾਏ ਜਾ ਸਕਦੇ ਨੇ, ਸਾਡੇ ਤੇ ਉਹ ਪਰਮਾਣੂ ਬੰਬ ਚੱਲ ਸਕਦੇ ਆ, ਅਸੀਂ ਇੱਥੋਂ ਦੇ ਨਾਗਰਿਕ, ਅਸੀਂ ਵੀ ਆਪਦੇ ਪਿੰਡਾਂ ਆਉਣ ਤੋਂ ਮਨਾ ਕਰ ਸਕਦੇ ਹਾਂ।
ਤੁਸੀਂ ਜੀ ਸਦਕੇ ਜੋ ਮੇਰੀ ਗੱਲ ਨਹੀਂ ਸਮਝਦੇ। ਦੇਖੋ, ਉਹ ਤਾਂ ਇੱਕ ਪ੍ਰੋਟੈਸਟ ਦੀ ਗੱਲ ਹੈ। ਤੁਸੀਂ ਇੱਥੇ ਕਰੀ ਜਾਓ, ਉੱਥੇ ਕਰੀ ਜਾਣਗੇ ਤੇ ਹੱਲ ਤਾਂ ਕੋਈ ਨਾ ਨਿਕਲਿਆ। ਕੌਮ ਦਾ ਕੀ ਹੱਲ ਨਿਕਲਿਆ?
ਮੈਨੂੰ ਨਹੀਂ ਨਹੀਂ, ਮੈਨੂੰ ਐਂ ਦੱਸੋ ਵੀ ਜਿਹੜੇ ਉਹ ਪ੍ਰਧਾਨ ਮੰਤਰੀ ਜਾਂ ਉੱਥੇ ਆਪਣੇ ਮੰਤਰੀ ਖੇਤੀਬਾੜੀ ਮੰਤਰੀ ਬੈਠੇ ਆ, ਕਿ ਉਹਨਾਂ ਦੀਆਂ ਅੱਖਾਂ ਤੇ ਚਸ਼ਮਾ ਲੱਗਾ ਵੀ ਉਹਨਾਂ ਨੂੰ ਅਸੀਂ ਲੋਕ ਨਹੀਂ ਦਿਸ ਰਹੇ?
ਜਿਸ ਪਿੱਛੇ ਲੜਾਈ ਲੜ ਜੇ ਤੁਸੀਂ ਇੱਕ ਮਿੰਟ ਗੱਲ ਸੁਣੋ। ਇੱਕ ਮਿੰਟ ਗੱਲ। ਵੀਰ ਜੀ, ਇੱਕ ਮਿੰਟ ਗੱਲ। ਜਦੋਂ ਪ੍ਰਧਾਨ ਮੰਤਰੀ ਇੱਥੇ ਆਇਆ, ਉਦੋਂ ਰੋਕਿਆ ਕਿ ਨਹੀਂ ਰੋਕਿਆ ਉਹਨੂੰ?
ਕਿਹਨੂੰ? ਪ੍ਰਧਾਨ ਮੰਤਰੀ ਨੂੰ? ਜਿਹੜਾ ਬੰਦਾ ਕੰਮ ਗਲਤ
ਜੇ ਪ੍ਰਧਾਨ ਮੰਤਰੀ ਨੂੰ ਤੁਸੀਂ ਰੋਕ ਸਕਦੇ ਹੋ,
ਬਿਲਕੁਲ ਨਹੀਂ ਰੋਕਿਆ ਨਹੀਂ ਜੀ। ਜਦੋਂ ਤੁਹਾਨੂੰ ਉੱਥੇ ਪਤਾ ਲੱਗਿਆ ਵੀ ਸਾਡੇ ਉੱਥੇ ਇਕੱਠ ਨਹੀਂ ਹੈਗਾ, ਬਿਲਕੁਲ ਸਾਰਾ ਕੁਝ ਵੈਸੇ ਹੀ ਵੈਸੇ ਤੁਸੀਂ ਆਪਣੇ ਆਪ ਮੋੜਿਆ, ਤੁਸੀਂ ਮੋੜਿਆ, ਕਿਸੇ ਕਿਸਾਨ ਨੇ ਨਹੀਂ ਮੋੜਿਆ ਜੀ।
ਪ੍ਰਧਾਨ ਮੰਤਰੀ ਆਇਆ ਦਿੱਲੀਓਂ ਚੱਲ ਕੇ। ਇਹ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਾ ਮੈਂ ਤੁਹਾਡੇ ਨਾਲ ਆ, ਮੇਰੀ ਉਹ ਵੀਰ ਜੀ ਮੇਰੀ, ਮੈਂ ਹੁਣ ਕਹੀ ਜਾਂਦਾ, ਦੇਖੋ ਗੱਲ ਇਹ ਹੈਗੀ ਹੈ, ਜਾਂ ਤਾਂ ਕਿਸੇ ਦੇ ਮਗਰ ਲੱਗ ਜਾਓ ਜਾਂ ਆਪਦੇ ਮਗਰ ਲੱਗ ਜਾਓ।
ਅਸੀਂ ਤਾਂ ਜੀ ਬਹੁਤ ਚਿਰ ਪਹਿਲਾਂ ਤੁਹਾਡੇ ਕਾਂਗਰਸ ਵੇਲੇ ਦੇ ਤੁਹਾਡੇ ਮਗਰ ਲੱਗੇ ਆ ਜੀ।
ਨਹੀਂ, ਮੇਰੇ ਮਗਰ ਨਹੀਂ ਲੱਗੇ।
ਤੁਸੀਂ ਹੁਣ ਫਿਰ ਤੁਸੀਂ ਉਧਰੋਂ ਹਟ ਕੇ ਦੂਜੇ ਪਾਸੇ ਗਏ ਚਲੇ। ਦੱਸੋ ਹੁਣ ਤਾਂ ਅਸੀਂ BJP ਦੇ ਵਿੱਚ ਚਲੇ ਜਾਈਏ।
ਸਾਡੇ ਤੋਂ ਨਹੀਂ ਵਟਾਇਆ ਜਾਂਦਾ, ਅਸੀਂ ਤਾਂ ਕਿਸਾਨੀ ਕਰਨ ਵਾਲੇ ਲੋਕ ਆ।
ਅਸੀਂ ਵੀ
ਸੋਢੀ ਸਾਹਿਬ, ਪਹਿਲਾਂ ਤੁਹਾਡੇ ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀ, ਅਸੀਂ ਤੁਹਾਡੇ ਉਦੋਂ ਵੀ ਤੁਹਾਡੇ ਮਗਰ ਸਾਹਿਬ। ਤੁਸੀਂ ਹੁਣ ਦੱਸੋ, ਹੁਣ ਤੁਸੀਂ ਸਰਕਾਰ ਦੀ ਉਸੇ ਦੇ ਮਗਰ ਲੱਗ ਗਏ ਜਿਹਦੇ ਵਿੱਚ
ਸਵਾਲਾਂ ਦਾ ਜਵਾਬ ਨਹੀਂ ਦੇਣੇ।
ਅਸੀਂ ਗੱਲ
ਜੇ ਕੋਈ ਸਵਾਲ ਦਾ ਜਵਾਬ ਹੈ ਨਹੀਂ। ਸੋਢੀ ਸਾਹਿਬ, ਮੈਂ ਜਿਹੜੀ ਗੱਲ ਅਰਜ਼ ਕਰ ਰਿਹਾ ਵੀ ਸਾਨੂੰ ਜਿਹੜੀ ਦਿੱਲੀ ਹੈ, ਸਾਡੇ ਵਾਸਤੇ ਦਿੱਲੀ ਜਿਹੜੀ ਉਹ ਪਾਕਿਸਤਾਨ ਹੈ, ਪਾਕਿਸਤਾਨ ਦੇ ਲੋਕ ਤਾਂ ਰੋਜ਼ ਤੁਹਾਡੇ ਚ ਲੰਘ ਕੇ ਆਉਂਦੇ, ਉਹ ਤਾਂ ਤੁਸੀਂ ਰੋਕ ਨਹੀਂ ਸਕਦੇ। ਕਿਸਾਨ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ।
ਪਾਕਿਸਤਾਨੀ ਇੱਥੇ ਜ਼ਰੂਰਤ ਹੈ ਕਿਸੇ ਦੀ ਵੜਨ ਦੀ?
ਯਾਰ, ਰੋਜ਼ ਆਉਂਦੇ ਪਾਕਿਸਤਾਨ ਵਾਲੇ, ਰੋਜ਼ ਇੱਥੇ ਨਸ਼ਾ ਪੰਡਾਂ ਆਉਂਦੀਆਂ ਨੇ ਇੱਥੇ।
ਚਲੋ, ਕਹਿਣ ਦਾ ਮੈਂ ਤੁਹਾਡੀ ਗੱਲ ਸੁਣ ਲਈ, ਮੈਂ ਉੱਤੇ ਪਹੁੰਚਾ ਦਿੰਦਾ।
ਠੀਕ ਹੈ, ਚਲੋ ਜੀ, ਚਲੋ, ਹਾਂਜੀ, ਸ਼ਾਬਾਸ਼, ਵੈਰੀ ਗੁੱਡ।
ਰਾਣਾ।
ਮੁਰਦਾਬਾਦ, ਮੁਰਦਾਬਾਦ।
ਕੀ ਗੱਲ ਹੋਈ ਹੈ
ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੀਟਿੰਗ 'ਚ ਕੀ ਗੱਲ ਹੋਈ ਹੈ?
ਮੀਟਿੰਗ ਤੁਹਾਡੇ ਸਾਹਮਣੇ ਹੋਇਆ, ਜੋ ਵੀ ਗੱਲਾਂ ਅਸੀਂ ਰੱਖੀਆਂ ਕਿਸਾਨੀ ਖਾਤਰ, ਕਿਸੇ ਵੀ ਕਿਸਮ ਕਿਸੇ ਵੀ ਉਹਦਾ ਜਵਾਬ ਨਹੀਂ ਦੇ ਸਕੇ। ਕਹਿੰਦੇ ਵੀ ਸਾਨੂੰ ਚੁਣ ਕੇ ਭੇਜ ਦਿਓ। ਇਹ ਤਾਂ ਇਹ ਝੰਡਾ ਬਦਲਣੀ ਲਈਏ। ਇਹ ਤਾਂ ਅੱਜ BJP ਚੋਂ ਮੰਨ ਲਓ ਹਾਰ ਜਾਂਦੇ ਆ, ਸਵੇਰੇ ਅਕਾਲੀ ਦਲ ਚਲੇ ਜਾਣਗੇ, ਪਰਸੋਂ ਆਮ ਆਦਮੀ ਪਾਰਟੀ। ਇਹ ਤਾਂ ਫਿਰਕਾ ਪ੍ਰਸਤੀ ਲੋਕ ਨੇ, ਅਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ, ਲਾਮਬੰਦ ਹੋ, ਧਰਨਿਆਂ ਤੇ ਜਾਓ, ਧਰਨੇ ਤੇ ਪ੍ਰੋਟੈਸਟ ਨੂੰ ਕਾਮਯਾਬ ਕਰੋ। ਦਿੱਲੀੋਂ ਆਪਾਂ ਜਿਹੜੀਆਂ ਮੰਗਾਂ ਜਿਹੜੀਆਂ ਮਨਵਾ ਕੇ ਲਈ।
ਕਹਿੰਦੇ ਕਿ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਹੋ ਗਈ ਆ, ਵਿਰੋਧ ਨਹੀਂ ਕਰਨਗੇ।
ਮੈਂ ਕਿਹਾ ਵੀ ਤੁਹਾਡੇ ਕੋਲੇ ਸਾਹਮਣੇ ਰਿਜ਼ਲਟ ਹੈ ਆਵਤ ਮੇਰੇ ਹੱਥ ਝੰਡੀਆਂ। ਮੀਟਿੰਗ ਕਿੰਨਾ ਲੋਕਾਂ ਨੂੰ ਦੱਸਣ ਦਾ ਸਹੀ ਨਾ, ਦੱਸਣ ਦਾ ਸਹੀ ਨਾ। ਸਿੱਧੂਪੁਰ ਤੋਂ ਸਿੰਘ ਮੂੜਾ ਗੁੱਜਰ, ਕਿਹਦੇ ਨਾਲ ਮੀਟਿੰਗ ਕੀਤੀ? ਜੇ ਮੀਟਿੰਗ ਕਰਨੀ ਹੁੰਦੀ ਤੇ ਫਿਰ ਇੱਥੇ ਰੋਕ ਕੇ ਸਵਾਲ ਨਹੀਂ ਕੋਈ ਕਰ ਸਕਦਾ। ਨਾ ਕਿਸੇ ਨਾਲ ਮੀਟਿੰਗ ਕੀਤੀ ਹੈ, ਨਾ ਕਰਨੀ ਹੈ। ਸਰਦਾਰ ਡੱਲੇਵਾਲ ਸਾਹਿਬ ਦਾ ਨਿਰਦੇਸ਼ਾਂ ਤੇ ਚੱਲਣ ਵਾਲੀ ਜਥੇਬੰਦੀ ਹੈ। ਅੱਜ ਤੱਕ ਨਾ ਕਿਤੇ ਕੰਪਰੋਮਾਈਜ਼ ਹੋਇਆ, ਨਾ ਹੋਣਾ।
ਹੋਈ ਸੰਤੁਸ਼ਟੀ ਹੋਈ ਉਹਨਾਂ ਦੇ ਜਵਾਬਾਂ ਤੋਂ?
ਜਵਾਬ
ਕੋਈ ਜਵਾਬ ਦਿੱਤਾ ਹੀ ਨਹੀਂ ਜੀ ਸਾਡਾ ਜਵਾਬ ਕੋਈ। ਅਸੀਂ ਜਿੰਨੇ ਜਵਾਬ ਮੰਗੇ, ਸਾਨੂੰ ਕਿਸੇ ਜਵਾਬ ਦਾ ਉੱਤਰ ਦਿੱਤਾ ਹੀ ਨਹੀਂ।
ਉਹ ਕਹਿੰਦੇ ਗੱਲ ਉੱਪਰ ਪਹੁੰਚਾ ਦਿਆਂਗੇ ਤੁਹਾਡੀ।
ਕੋਈ ਜਵਾਬ ਨਹੀਂ ਉਹਨਾਂ
ਗੱਲ ਤਾਂ ਸਾਨੂੰ ਪਤਾ, 70 ਸਾਲ ਨਹੀਂ ਸਾਡੀ ਕਿਸੇ ਨੇ ਪਹੁੰਚਾਈ, ਇਹ ਕੌਣ ਗੱਲ
ਕੋਲ। ਇਹਨਾਂ ਉੱਪਰ ਆ ਪਹੁੰਚਣਾ ਕਿ ਇਹਨਾਂ ਨੇ ਹੋਰ ਪਾਰਟੀ ਨਾਲ ਰਲ ਜਾਣਾ ਜੀ, ਇਹ ਅਸੀਂ ਵਿਸ਼ਵਾਸ ਕਰ ਸਕਦੇ ਹਾਂ?
ਇਹਨਾਂ ਦਾ ਤਾਂ ਇਹ ਨਹੀਂ ਸਾਨੂੰ ਪਤਾ ਹੁੰਦਾ। ਰਾਤ BJP ਦੇ ਕੱਪੜੇ ਪਾ ਕੇ ਸੁੱਤੇ, ਤੜਕੇ ਕਾਂਗਰਸ ਦੇ ਹੋਣਗੇ ਤੇ ਦੁਪਹਿਰੇ ਕਾਂਗਰਸ ਪਾ ਕੇ ਤੜਕੇ ਦੂਜੀ ਪਾਰਟੀ ਦੇ ਪਾ ਲੈਣਗੇ। ਇਹਨਾਂ ਲੋਕਾਂ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਜਿੰਦਾਬਾਦ, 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 ਜਿੰਦਾਬਾਦ।